ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਕੁੜੀ, ਚੌਂਤੀ ਪੈਂਤੀ ਕੁ ਸਾਲ ਦੀ ਹੈ ਜੀ, ਇੰਗਲੈਂਡ ਦੀ ਸਿਟੀਜ਼ਨ ਹੈ ਕੁੜੀ ਤੇ ਉਹਦੇ ਕੋਲੇ ਬੇਟਾ ਇੱਕ, ਉਹਦੇ ਕੋਲੇ ਬੇਟਾ ਇੱਕ। ਸੱਤ ਅੱਠ ਕਿੱਲਿਆਂ ਦੇ ਵਿੱਚ ਮੁੰਡਾ ਭਾਲਦੇ ਨੇ ਜੀ। ਜੇ ਕੋਈ ਮੇਰਾ ਵੀਰ ਸੱਤ ਅੱਠ ਕਿੱਲਿਆਂ ਦੇ ਵਿੱਚ ਹੈਗਾ ਤਾਂ ਜ਼ਰੂਰ ਮੈਨੂੰ ਮੈਸੇਜ ਕਰੋ। ਇੱਧਰ ਹੋ ਜਾ ਪੁੱਤ। ਜ਼ਰੂਰ ਮੈਨੂੰ ਮੈਸੇਜ ਕਰੋ ਜੇ ਕੋਈ ਸੱਤ ਅੱਠ ਕਿੱਲਿਆਂ ਦੇ ਵਿੱਚ ਮੁੰਡਾ ਹੈਗਾ। ਭੈਣ ਜੱਟਾਂ ਦੀ ਕੁੜੀ ਹੈ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਪਚੱਤਰ ਕਿੱਲਿਆਂ ਦੇ ਵਿੱਚ ਮੁੰਡਾ ਜੀ। ਤੇ ਜੇ ਕੋਈ ਵਧੀਆ ਰਿਚ ਫੈਮਿਲੀ ਚੋਂ ਕੁੜੀ ਹੈਗੀ ਹੈ, ਕੁੜੀ ਦੇ ਪਰਿਵਾਰ ਕੋਲੇ ਘੱਟੋ ਘੱਟ ਪੰਜਾਹ ਸੱਠ ਕਿੱਲੇ ਤਾਂ ਹੋਣ ਜੀ। ਤੇ ਜੇ ਕੋਈ ਇਹੋ ਜਿਹੀ ਕੁੜੀ ਹੈਗੀ ਹੈ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰੋ। ਤੇ ਮੁੰਡਾ ਆਪਣੇ ਇੱਧਰ ਬਠਿੰਡੇ ਏਰੀਏ ਦਾ ਜੀ, ਪਚੱਤਰ ਕਿੱਲਿਆਂ ਦੇ ਵਿੱਚ ਆ, ਧਿਆਨ ਨਾਲ ਸੁਣ ਲਓ। ਆਪਾਂ ਨੂੰ ਗੁੱਡੀ ਚਾਹੀਦੀ ਹੈ ਜੀ, ਘੱਟੋ ਘੱਟ ਛੱਬੀ ਕੁ ਸਾਲ ਦੀ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਵੈਰਾਗੀਏ ਸਾਧ ਹੁੰਦੇ ਨੇ ਜਿਹੜੇ, ਉਹਨਾਂ ਦੀ ਗੁੱਡੀ ਆਈ ਹੈ ਜੀ। ਡਿਵੋਰਸ ਹੋਇਆ ਹੋਇਆ ਭੈਣ ਦਾ ਤੇ ਉਮਰ ਹੈਗੀ ਹੈ ਸਾਰੀ ਚੌਵੀ ਸਾਲ। ਤੇ ਭੈਣ ਨੂੰ ਧੂਰੀ, ਸੰਗਰੂਰ ਜਾਂ ਫਿਰ ਇੱਧਰ ਪਟਿਆਲੇ ਕੰਨੀ ਨੂੰ ਰਿਸ਼ਤਾ ਚਾਹੀਦਾ ਜੀ। ਮੁੰਡਾ ਹੋਵੇ ਚਾਹੇ ਚਾਰ ਪੰਜ ਕਿੱਲਿਆਂ ਦੇ ਵਿੱਚ ਹੀ ਹੋਵੇ ਤੇ ਵਧੀਆ ਫੈਮਿਲੀ ਚੋਂ। ਭੈਣ ਦੀ ਬੀਏ ਕਰੀ ਹੋਈ ਆ, ਵਿਆਹ ਵੀ ਵਧੀਆ ਕਰਨਗੇ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਆਸਟ੍ਰੇਲੀਆ ਦੀ ਪੀਆਰ ਕੁੜੀ ਤੇ ਕੁੜੀ ਕੋਲੇ ਹੈਗਾ ਦਸ ਸਾਲ ਦਾ ਮੁੰਡਾ ਜੀ। ਜਿਹੜਾ ਵੀ ਮੇਰਾ ਵੀਰ ਉਸ ਭੈਣ ਨੂੰ ਸਮੇਤ ਬੱਚੇ ਅਪਣਾਉਣਾ ਚਾਹੁੰਦਾ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਸੱਤ ਅੱਠ ਕਿੱਲਿਆਂ ਦੇ ਵਿੱਚ ਭਾਲਦੀ ਹੈ ਭੈਣ ਤੇ ਮੁੰਡਾ ਜੀ ਦਸ ਸਾਲ ਦਾ, ਭੈਣ ਦੀ ਉਮਰ ਹੈਗੀ ਪੈਂਤੀ ਸਾਲ, ਜੱਟਾਂ ਦੀ ਕੁੜੀ ਹੈ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਆਪਾਂ ਨੂੰ ਜੱਟਾਂ ਜੱਟਾਂ ਦਾ ਹੀ ਮੁੰਡਾ ਚਾਹੀਦਾ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਪਚਾਨਵੇਂ ਕਿੱਲਿਆਂ ਦੇ ਵਿੱਚ ਮੁੰਡਾ ਤੇ ਮੁੰਡਾ ਹੈਗਾ ਇੱਧਰ ਹਰਿਆਣੇ ਸਾਈਡ ਦਾ ਤੇ ਆਪਾਂ ਨੂੰ ਕੁੜੀ ਚਾਹੀਦੀ ਹੈ, ਚਾਹੇ ਹਰਿਆਣਾ ਹਰਿਆਣੇ ਤੋਂ ਹੀ ਹੋਵੇ, ਚਾਹੇ ਇੱਧਰੋਂ ਹੋਵੇ ਤੇ ਪੂਰੀ ਰਿਚ ਫੈਮਿਲੀ ਦੀ ਚਾਹੀਦੀ ਹੈ ਜੀ। ਵਿਆਹ ਪੂਰਾ ਵਧੀਆ ਕਰਵਾਉਣਗੇ ਤੇ ਵੀਰ ਨੇ ਪੈਂਤੀ ਕਿੱਲੇ ਇੱਧਰ ਕੋਟਕਪੂਰੇ ਵੀ ਆ ਕੇ ਲੈਣੇ ਨੇ, ਠੀਕ ਹੈ, ਗੱਲ ਚੱਲਦੀ ਹੈ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਗੁੱਡੀ ਤਰਾਨਵੇਂ ਬੋਰਨ ਜੀ ਤੇ ਗੁੱਡੀ ਹੈਗੀ ਆ ਜੱਟਾਂ ਦੀ। ਛੇ ਸੱਤ ਕਿੱਲਿਆਂ ਦੇ ਵਿੱਚ ਆਪਾਂ ਨੂੰ ਮੁੰਡਾ ਚਾਹੀਦਾ ਜੀ। ਬਾਰਾਂ ਕੁ ਪੜ੍ਹੀ ਹੋਈ ਹੈ ਤੇ ਵਧੀਆ ਪਰਿਵਾਰ ਚੋਂ ਹੈ ਭੈਣ, ਵਿਆਹ ਵੀ ਵਧੀਆ ਕਰਨਗੇ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹ ਭੈਣ ਦਾ ਏਰੀਆ ਹੈਗਾ ਬਾਘਾ ਪੁਰਾਣਾ, ਬਾਘੇ ਪੁਰਾਣੇ ਦੇ ਨੇੜੇ ਤੇੜੇ ਕਰਨਾ ਇਹਨਾਂ ਨੇ, ਜੇ ਕੋਈ ਇੱਧਰਲੇ ਪਾਸੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਮਲੇਰਕੋਟਲੇ ਤੋਂ ਮੁੰਡਾ ਤੇ ਦੋ ਭਰਾ ਨੇ ਜੀ। ਚਾਲੀ ਕਿੱਲੇ ਜ਼ਮੀਨ ਹੈ, ਵੀਹ ਕਿੱਲੇ ਆਉਂਦੀ ਹੈ। ਵੀਰ ਨੂੰ ਜੱਟਾਂ ਦੀ ਕੁੜੀ ਚਾਹੀਦੀ ਹੈ ਜੀ ਛੱਬੀ ਸਤਾਈ ਸਾਲ ਦੀ, ਤੇ ਵੀਰ ਤੀਹ ਸਾਲ ਦਾ ਜੀ। ਵੀਹ ਕਿੱਲੇ ਜ਼ਮੀਨ ਆਉਂਦੀ ਹੈ ਤੇ ਘੱਟੋ ਘੱਟ ਕੁੜੀ ਦੀ ਬੀਏ ਕਰੀ ਹੋਵੇ ਜੀ, ਘਰੇਲੂ ਕੁੜੀ ਚਾਹੀਦੀ ਹੈ ਜੀ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਸੰਗਰੂਰ, ਧੂਰੀ, ਮਲੇਰਕੋਟਲੇ ਦੇ ਲਾਗੇ ਛਾਗੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਪਣੇ ਕੋਲੇ ਆਈ ਹੈ ਇੱਧਰ ਮੋਗੇ ਏਰੀਏ ਦੇ ਵਿੱਚੋਂ ਗੁੱਡੀ। ਸਾਢੇ ਚਾਰ ਸੌ ਕਿੱਲਾ ਉਹਨਾਂ ਦਾ ਆਪਦਾ ਤੇ ਉਹਨਾਂ ਨੂੰ ਚਾਹੀਦਾ ਯੂ ਐਸ ਏ ਦਾ ਸਿਟੀਜ਼ਨ ਮੁੰਡਾ, ਜਿਹਦਾ ਉੱਥੇ ਆਪਦਾ ਘਰ-ਬਾਰ ਹੋਵੇ ਤੇ ਆਪਦਾ ਕੋਈ ਉੱਥੇ ਤਕੜਾ ਕੰਮ ਹੋਵੇ, ਤੇ ਇਦਾਂ ਦਾ ਮੁੰਡੇ ਦੀ ਮੰਗ ਹੈ ਜੀ। ਤੇ ਭੈਣ ਦੀ ਉਮਰ ਤਰਾਨਵੇਂ ਦੀ ਬੋਰਨ ਹੈ, ਭੈਣ ਸੋਹਣੀ ਸੁਨੱਖੀ ਹੈ, ਠੀਕ ਹੈ ਜੀ। ਤੇ ਹਾਈਟ ਹੁਈਟ ਆਪਾਂ ਨਹੀਂ ਦੱਸਾਂਗੇ, ਆਪਾਂ ਭੇਜਾਂਗੇ ਤੁਹਾਨੂੰ ਡਾਟਾ। ਤੇ ਆਪਣੇ ਖਾਤਰ ਵਧੀਆ, ਇਹ ਭੈਣ ਖਾਤਰ ਤਕੜੇ ਘਰੋਂ ਮੁੰਡਾ ਤੇ ਜ਼ਮੀਨ ਘੱਟੋ ਘੱਟ ਸੱਠ ਸੱਤਰ ਕਿੱਲੇ, ਅੱਸੀ ਕਿੱਲੇ ਹੋਣ ਤਾਂ ਬਾਹਲਾ ਵਧੀਆ, ਜਾਂ ਫਿਰ ਉਧਰ ਅਮਰੀਕਾ ਦੇ ਵਿੱਚ ਜ਼ਮੀਨ ਲੈਤੀ ਹੋਵੇ। ਘੱਟੋ ਘੱਟ ਚਾਰ ਪੰਜ ਕਰੋੜ ਰੁਪਈਆ ਕੁੜੀ ਦੇ ਵਿਆਹ ਦੇ ਉੱਤੇ ਲਾਉਣਾ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਦੂਜੇ ਨੰਬਰ ਤੇ ਕਿਸੇ ਦਾ ਮਜ਼ਾਕ ਨਹੀਂ ਉਡਾਈਦਾ, ਜ਼ਮੀਨ ਸਭ ਕੋਲ ਹੀ ਹੈ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਮਜ਼੍ਹਬੀ ਸਿੰਘਾਂ ਦਾ ਮੁੰਡਾ। ਉਮਰ ਹੈਗੀ ਹੈ ਅਠਾਈ ਸਾਲ ਤੇ ਏਰੀਆ ਹੈਗਾ ਪਟਿਆਲਾ। ਤੇ ਆਪਾਂ ਨੂੰ ਚਾਹੀਦੀ ਹੈ ਮਜ਼੍ਹਬੀ ਸਿੰਘਾਂ ਦੀ ਕੁੜੀ। ਮੁੰਡੇ ਦੀ ਉਮਰ ਅਠਾਈ ਸਾਲ ਹੈ ਜੀ, ਧਿਆਨ ਨਾਲ ਸੁਣ ਲਓ। ਮੁੰਡਾ ਮਲੇਸ਼ੀਆ ਦੇ ਵਿੱਚ ਹੈ, ਤਨਖਾਹ ਵਧੀਆ ਹੈ। ਤੇ ਜੇ ਕੋਈ ਮੇਰੀ ਭੈਣ ਮਲੇਸ਼ੀਆ ਦੇ ਵਿੱਚ। ਕੱਲ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਸਤਾਹਠ ਕਿੱਲਿਆਂ ਦੇ ਵਿੱਚ ਕੁੜੀ ਤੇ ਕੁੜੀ ਦੇ ਭਰਾ ਹੈ ਨਹੀਂ ਜੀ। ਤੇ ਆਪਾਂ ਨੂੰ ਮੁੰਡਾ ਚਾਹੀਦਾ ਜਿੰਮ ਵਾਲਾ। ਮੁੰਡੇ ਦੀ ਉਮਰ ਘੱਟੋ ਘੱਟ ਤੀਹ ਤੋਂ ਬੱਤੀ ਤੇਤੀ ਸਾਲ ਤੱਕ ਦੀ ਹੋਵੇ ਜੀ। ਤੇ ਮੁੰਡਾ ਆਪਾਂ ਨੂੰ ਚਾਹੀਦਾ ਜਿੰਮ ਦਾ ਸ਼ੌਕੀਨ, ਜਿਹੜਾ ਜਿੰਮ ਲਾਉਂਦਾ ਹੋਵੇ, ਵਧੀਆ ਬੋਡੀ ਸ਼ੋਡੀ ਬਣਾਈ ਹੋਵੇ। ਭੈਣ ਦੀ ਇਹੀ ਡਿਮਾਂਡ ਹੈ, ਜ਼ਮੀਨ ਦਾ ਕੋਈ ਰੌਲਾ ਨਹੀਂ, ਜੱਟਾਂ ਦਾ ਮੁੰਡਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੱਟਾਂ ਦੀ ਗੁੱਡੀ ਜੀ। ਗੁੱਡੀ ਦੀ ਉਮਰ ਹੈਗੀ ਹੈ ਵੀਹ ਸਾਲ ਤੇ ਮੰਮੀ ਡੈਡੀ ਹੈ ਨਹੀਂਗੇ, ਨਾਨਾ ਨਾਨੀ ਹੈਗੇ ਨੇ, ਮਾਮੇ ਹੈਗੇ ਨੇ ਤੇ ਮਾਸੀਆਂ ਹੈਗੀਆਂ ਨੇ। ਮੰਮੀ ਡੈਡੀ ਹੈ ਨਹੀਂਗੇ ਜੀ, ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਤੀ। ਤੇ ਵੀਹ ਸਾਲ ਦੀ ਗੁੱਡੀ ਹੈ ਜੀ, ਬਿਲਕੁਲ ਗਰੀਬ ਘਰ ਦੀ ਹੈ। ਚੁੰਨੀ ਚੜਾਵਾ ਕਰਕੇ ਆਪਦੇ ਕੱਪੜੇ ਪਾ ਕੇ ਜੇ ਕੋਈ ਲਿਜਾ ਸਕਦਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਚੌਂਤੀ ਸਾਲ ਦੀ ਕੁੜੀ ਆ ਧਰਮੀਆਂ ਦੀ ਤੇ ਭੈਣ ਵਕੀਲ ਹੈ ਜੀ, ਸਰਕਾਰੀ ਵਕੀਲ ਹੈ। ਆਪਾਂ ਨੂੰ ਮੁੰਡਾ ਸਰਕਾਰੀ ਮੁਲਾਜ਼ਮ ਹੀ ਚਾਹੀਦਾ ਜੀ ਤੇ ਮੁੰਡਾ ਆ ਧਰਮੀਆਂ ਦਾ ਹੀ ਚਾਹੀਦਾ, ਜਾਣੀ ਕਿ ਆਪਣੇ ਰਾਮਦਾਸੀਆਂ ਦਾ ਚਾਹੀਦਾ ਜੀ, ਰਮਦਾਸੀਆਂ ਦਾ ਮੁੰਡਾ ਚਾਹੀਦਾ ਹੈ।
ਅਸੀਂ ਇੱਕ ਦੂਜੇ ਨਾਲ ਬਿਲਕੁਲ, ਅਸੀਂ ਇੱਕ ਦੂਜੇ ਨਾਲ ਬੰਨੇ ਹੋਏ ਹਾਂ। ਸੋ ਮਰਦ ਹੋਵੇ, ਔਰਤ ਹੋਵੇ, ਸਾਨੂੰ ਸਭ ਨੂੰ ਇੱਕ ਦੂਜੇ ਦੀ ਜ਼ਰੂਰਤ ਆ।
ਭੈਣ ਦਾ ਇਕਾਨਵੇਂ ਦਾ ਜਨਮ ਹੈ ਜੀ, ਤੇਤੀ ਚੌਂਤੀ ਸਾਲ ਉਮਰ ਬਣਦੀ ਹੈ ਭੈਣ ਦੀ, ਓਡੀ ਕੁ ਉਮਰ ਦਾ ਮੁੰਡਾ ਚਾਹੀਦਾ।
ਠੀਕ ਆ, ਬਟ ਹਾਂ, ਜਦੋਂ ਆਪਾਂ ਲੋੜ ਦੀ ਗੱਲ ਕਰਦੇ ਆ, ਲੋੜ ਬਹੁਤ ਮਤਲਬ।